ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਵਿਧੀ ਚੰਦ ਜੀ ਤੇ ਸਾਡੇ ਬੜੇ ਸਤਿਕਾਰਯੋਗ ਜਥੇਦਾਰ ਬਾਬਾ ਗੱਜਣ ਸਿੰਘ ਜੀ, ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀ ਤੇ ਸਾਡੇ ਇੱਥੋਂ ਦੇ ਐਮਐਲਏ ਸਾਹਿਬ ਸਰਦਾਰ ਨਵਤੇਜ ਸਿੰਘ ਜੀ ਚੀਮਾ ਜੀ, ਬਾਬਾ ਤਰਸੇਮ ਸਿੰਘ ਜੀ ਮੋਰਾ ਵਾਲੇ ਜੀ ਤੇ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਬਾਬਾ ਤਰਸੇਮ ਸਿੰਘ ਮਹਿਤਾ ਚੌਂਕ ਵਾਲੇ, ਬਾਬਾ ਮੇਜਰ ਸਿੰਘ ਲੁਧਿਆਣੇ ਵਾਲੇ, ਬਾਬਾ ਸਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ ਤੇ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਬਾਬਾ ਰਘਵੀਰ ਸਿੰਘ ਜੀ ਖਿਆਲੇ ਵਾਲੇ ਤੇ ਹੋਰ ਜਿੰਨੇ ਮਾਲਵਾ dharna ਦਲ ਬਾਬਾ ਲਾਲ ਸਿੰਘ ਜੀ, ਬਾਬਾ ਬਲਦੇਵ ਸਿੰਘ ਵੱਲਾ ਜੀ ਤੇ ਬਾਬਾ ਮਨਮੋਹਨ ਸਿੰਘ ਬਾਰਨ ਵਾਲੇ, ਜਿੰਨੇ ਵੀ ਇੱਥੋਂ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਾਡੇ ਨਿਸ਼ਾਨਚੀ ਸਿੰਘ ਘੋੜਸਵਾਰ ਫੌਜਾਂ, ਛਾਉਣੀਆਂ ਤੋਂ ਆਈਆਂ ਨਿਹੰਗ ਸਿੰਘ ਫੌਜਾਂ, ਅੱਜ ਜਿਹੜਾ ਇਕੱਤਰਤਾਈ ਦੇ ਨਾਲ ਜਿਹੜਾ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਹੋਰਾਂ ਨੇ ਜਿਹੜੇ ਪ੍ਰਬੰਧ ਕੀਤੇ ਸੀ, ਨਵਤੇਜ ਸਿੰਘ ਜੀ ਚੀਮਾ ਹੋਰਾਂ ਜੀ ਨੇ ਜਿਹੜੇ ਵਧੀਆ ਸਾਰੇ ਇੱਥੋਂ ਦੇ ਪ੍ਰਬੰਧ ਕੀਤੇ ਸੀ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਥੋਂ ਦੇ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖਾਂ ਦਾ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਉੱਥੇ ਹੀ ਮੇਰੇ ਤੋਂ ਪਹਿਲਾਂ ਸੰਤ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਵਿਧੀ ਚੰਦ ਜੀ ਵਾਲਿਆਂ ਨੇ ਪੂਰਾ ਜਿਹੜਾ ਵਿਸਤਾਰ ਪੂਰਵਕ ਕਿਸਾਨਾਂ ਦੇ ਜਿਹੜੇ ਮੋਰਚੇ ਦੇ ਨਾਲ ਅਸੀਂ ਸਾਰੀਆਂ ਹੀ, ਮੈਂ ਨੈਟ ਤੇ ਭੁਝੰਗੀ ਸਿੰਘ ਦਿਖਾਉਂਦੇ ਨੇ, ਦੇਖ ਕੇ ਕਈ ਵਾਰੀ ਬੜਾ ਦੁੱਖ ਵੀ ਹੁੰਦਾ ਨਿਹੰਗ ਸਿੰਘਾਂ ਲਈ, ਕਿਉਂ ਇਹ ਲੋਕ ਜਿਹੜੇ ਨੇ ਮੰਦੀ ਭਾਸ਼ਾ ਬੋਲਦੇ ਨੇ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਇੱਕ ਖਾਲਸੇ ਦੀ ਇਹ ਫੌਜ ਹੈ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਨ੍ਹਾਂ ਦਾ ਮੈਂ ਨਾਮ ਲਿਆ, ਆਹ ਸਾਰੀਆਂ ਹੀ ਘੋੜਸਵਾਰ ਫੌਜਾਂ, ਇਹ ਨਿਹੰਗ ਸਿੰਘ ਉਹ ਫੌਜਾਂ ਨੇ ਜਿਨ੍ਹਾਂ ਨੇ ਦਿੱਲੀ 19 ਵਾਰੀ ਜਿਹੜੀ ਫਤਿਹ ਕੀਤੀ ਹੈ। ਹੁਣ ਵੀ ਦਿੱਲੀ ਵਾਲੇ ਸਮਝ ਲੈਣ, ਖਾਲਸਾ ਪੰਥ ਜਿਹੜਾ ਅਜੇ ਦੇ ਕਿਸਾਨ ਭਰਾ ਹੀ ਆਏ ਨੇ, ਜਦੋਂ ਇਹ ਘੋੜਸਵਾਰ ਫੌਜਾਂ, ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਇਹਨਾਂ ਨੇ ਚੜ੍ਹਨਾ ਤੇ ਹੱਲਾ ਰੋਕਿਆ ਨਹੀਂ ਜਾਣਾ। ਕੰਧਾਂ ਹਿਲਾ ਦੂਗਾ। ਇਹ ਜਿਹੜੀ ਹੈ ਕੋਈ ਵੀ ਸਰਕਾਰ ਹੋਵੇ ਭਾਵੇਂ, ਉਹ ਸਰਕਾਰ ਜਿਹੜੀ ਹੈ ਉਹਨਾਂ ਨੂੰ ਜਿਹੜੇ ਲੋਕ ਹੀ ਚੁਣਦੇ ਨੇ, ਉਹ ਇਹ ਨਾ ਸਮਝਣ ਕਿ ਰਜਿਸਟਰੀ ਕਰਵਾਈ ਹੋਈ ਹੈ ਸਰਕਾਰ ਦੀ। ਤੇ ਇਸ ਕਰਕੇ ਇਹ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਚੇਤਾਵਨੀ ਹੈ, ਇਹ ਕਿਸਾਨਾਂ ਦੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ ਤੇ ਘੋੜਸਵਾਰ ਫੌਜਾਂ, ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ। ਘੋੜਸਵਾਰ ਫੌਜਾਂ ਦੇ ਨਾਲ ਹੀ ਦਿੱਲੀ ਵੱਲ ਕੂਚ ਕਰਾਂਗੇ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਜਾਵੇ।